ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the time TV India, ਮੈਂ ਹਾਂ ਅਮਨਦੀਪ ਸਿੰਘ ਮੱਲੀ। ਅੱਜ ਅਸੀਂ ਪਹੁੰਚੇ ਜੀ ਅਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ ਵਿੱਚ, ਗਲੀ ਨੰਬਰ ਸੱਤ ਦੇ ਵਿੱਚ ਪਹੁੰਚੇ ਹਾਂ। ਜੋਸ਼ਨ ਹਸਪੀਟਲ ਦੇ ਸਾਹਮਣੇ ਗਲੀ ਹੈ ਤੇ ਅੱਜ ਤੁਹਾਨੂੰ ਲੈ ਕੇ ਆਏ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਆਟਾ ਚੱਕੀ ਦੇ। ਇੱਕ ਐਸੇ ਕਿਰਤੀ ਅ, ਲੜਕੇ ਕੋਲ ਤੁਹਾਨੂੰ ਲੈ ਕੇ ਆਏ ਹਾਂ ਜਿਹੜਾ ਆਪਣੇ ਜਿਹੜੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸਮਝਦਾ ਹੋਇਆ ਜਿਹੜਾ ਆਟਾ ਚੱਕੀ ਆਪਣੇ ਸਕੂਲ ਤੋਂ ਜਿਹੜਾ ਗਿਆਰ੍ਹਵੀਂ ਜਮਾਤ ਵਿੱਚ ਪੜ੍ਹਦਾ ਹੈ ਤੇ ਸਕੂਲ ਤੋਂ ਆਉਂਦਾ, ਆ ਕੇ ਜਿਹੜਾ ਆਪਣੀ ਆਟਾ ਚੱਕੀ ਚਲਾ ਕੇ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਉਹ ਕਰ ਰਿਹਾ। ਤੇ ਆਓ ਇਹਨਾਂ ਦੀ ਵੀ ਸਪੋਰਟ ਕਰੀਏ ਤੇ ਦੇਖਦੇ ਹਾਂ, ਲੜਕੇ ਨਾਲ ਗੱਲਬਾਤ ਕਰਦੇ ਹਾਂ। ਬਹੁਤ ਹੀ ਵਧੀਆ ਟੈਕਨੋਲੋਜੀ ਨਾਲ ਜਿਹੜੀ ਜਿਹੜੀ ਆਟਾ ਚੱਕੀ ਜਿਹੜੀ ਲਾਈ ਗਈ ਹੈ ਤੇ ਆਓ ਗੱਲਬਾਤ ਕਰਦੇ ਹਾਂ ਵੀਰ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਅਹ ਜਿਹੜੀ ਆਪਣੀ ਆਟਾ ਚੱਕੀ ਕਿੰਨੀ ਚਿਰ ਪੁਰਾਣੀ ਹੈ ਜੀ?
ਇਹ ਜੇ ਆਪਾਂ ਨੂੰ ਸਾਲ ਕੀ ਹੋਇਆ ਜੇ।
ਤੇ ਸਰ ਜਿਹੜੀ ਆਟਾ ਚੱਕੀ ਆ, ਮੈਂ ਦੇਖ ਰਿਹਾ ਬਹੁਤ ਹੀ ਵਧੀਆ ਟੈਕਨੋਲੋਜੀ ਲੱਗੀ ਹੋਈ ਆ ਤੇ ਤੁਸੀਂ ਜਿਹੜਾ ਵਾ ਸਕੂਲ ਤੋਂ ਆ ਕੇ, ਮੈਂ ਸੁਣਿਆ ਕਿ ਤੁਸੀਂ ਸਕੂਲ ਤੋਂ ਆ ਕੇ ਜਿਹੜੀ ਆਟਾ ਚੱਕੀ ਦਾ ਜਿਹੜਾ ਆਪਣਾ ਬਿਜ਼ਨਸ ਚਲਾ ਰਹੇ ਹੋ ਤੇ ਕਿੰਨੀ ਕੁ ਲੋਕਾਂ ਵੱਲੋਂ ਹੰਗਾਰਾ ਮਿਲ ਰਿਹਾ ਇਸ ਚੀਜ਼ ਦਾ?
ਹਾਂਜੀ, ਬਹੁਤ ਵਧੀਆ ਗੱਲ ਹੈ। ਮੈਂ ਤਾਂ ਕਹਿੰਦਾ ਸਾਰਿਆਂ ਨੂੰ ਕਰਨਾ ਚਾਹੀਦਾ ਇਸ ਬਾਪੂ ਜੀ ਦੇ ਨਾਲ ਆਪਣਾ ਸਾਥ ਦੇਣਾ ਚਾਹੀਦਾ ਅਤੇ ਪਰਿਵਾਰ ਨੂੰ ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ ਕਿ ਪੁੱਤ ਕੰਮ ਡਿਆ ਕਰਨ ਪੜ੍ਹਾਈ ਦੇ ਨਾਲ ਨਾਲ, ਅਤੇ ਸਾਰਿਆਂ ਨੂੰ ਕਰਨਾ ਚਾਹੀਦਾ। ਸਾਰੇ ਪਰਿਵਾਰ ਨੂੰ ਮੈਂ ਇਹੋ ਕਹਿਣਾ ਚਾਹੂੰਗਾ।
ਜਿਹੜੇ ਪੰਜਾਬ ਦੇ ਲੋਕ ਨੇ ਉਹ ਬਹੁਤ ਹੀ ਜਿਹੜੇ ਕਿਰਤੀ ਇਨਸਾਨ ਹੁੰਦੇ ਉਹਨਾਂ ਦੀ ਬੜੀ ਸਪੋਰਟ ਕਰਦੇ ਨੇ। ਤੇ ਸਰ ਤੁਸੀਂ ਕੀ ਕਹਿਣਾ ਚਾਹੋਗੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਮੈਂ ਹੁਣ ਇੰਨੇ ਜੋਗਾ ਹੈ ਨਹੀਂ ਜਿਹੜੇ ਮੈਂ ਲੋਕਾਂ ਨੂੰ ਅਪੀਲ ਕਰਾਂ। ਮੈਂ ਤਾਂ ਬਸ ਇਹੋ ਕਹਿਣਾ ਚਾਹੂੰਗਾ ਕਿ ਆਪਣਾ ਕਿਰਤ ਕਰੋ ਅਤੇ ਵੰਡ ਛਕੋ।
ਤੇ ਬਹੁਤ ਹੀ ਵਧੀਆ ਗੱਲਬਾਤ ਕੀਤੀ ਵੀਰ ਹੋਣਾਂ ਨੇ। ਤੇ ਜੇ ਅਸੀਂ ਅਪੀਲ ਕਰਦੇ ਹਾਂ ਆਪਣੇ ਜਿਹੜੇ ਅਮ੍ਰਿਤਸਰ ਵਾਸੀ ਨੇ ਕਿ ਜਿਹੜਾ ਮਕਬੂਲਪੁਰਾ ਦੇ ਵਿੱਚ ਸੱਤ ਨੰਬਰ ਗਲੀ ਦੇ ਵਿੱਚ ਚੱਕੀ ਜਿਹੜੀ ਖੋਲ੍ਹੀ ਗਈ ਹੈ ਤੇ ਆਓ ਇਸ ਵੀਰ ਨੂੰ ਵੀ ਸਪੋਰਟ ਕਰੀਏ ਤਾਂ ਜੋ ਉਹ ਆਪਣਾ ਪਰਿਵਾਰ ਦਾ ਗੁਜ਼ਾਰਾ ਵਧੀਆ ਚਲਾਵੇ ਤੇ ਇਸੇ ਦੇ ਨਾਲ ਹੀ ਹੋਰਾਂ ਲਈ ਵੀ ਮਿਸਾਲ ਬਣੇ ਕਿ ਜਿਹੜੇ ਬੱਚੇ ਨੇ ਉਹ ਆਪਣੇ ਆਪਣੇ ਕੰਮ ਸਟੈਂਡ ਕਰਨ, ਕੋਈ ਬਿਜ਼ਨਸ ਸਟੈਂਡ ਕਰਨ ਤੇ ਜਿਹੜਾ ਹੋਰਾਂ ਲਈ ਵੀ ਮਿਸਾਲ ਬਣਨ।
ਸੋ ਤੁਹਾਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜੇ ਫਾਸਟ ਫੂਡ ਨੇ ਜਾਂ ਕੋਈ ਹੋਰ ਵੀਡੀਓ, ਫਨੀ ਵੀਡੀਓ ਵੀ ਬਹੁਤ ਸ਼ੇਅਰ ਕਰਦੇ ਹੋ, ਕਿ ਅੱਜ ਇਸ ਕਿਰ- ਕਿਰਤੀ ਵੀਰ ਦੀਆਂ ਜਿਹੜੀਆਂ ਵੀਡੀਓ ਸ਼ੇਅਰ ਕਰੀਏ। ਜਿਹੜਾ ਆਟਾ ਹੈ ਸਭ ਨਾਲੋਂ ਜ਼ਰੂਰੀ ਹੈ ਆਪਣੀ ਜ਼ਿੰਦਗੀ ਬਤੀਤ ਕਰਨ ਵਾਸਤੇ, ਤੇ ਜੇ ਉਹੀ ਸਾਫ਼ ਨਾ ਹੋਵੇ ਤੇ ਕਿਤੇ ਨਾ ਕਿਤੇ ਜਿਹੜਾ ਬਿਮਾਰੀਆਂ ਦੇ ਸਾਨੂੰ ਹਸਪੀਟਲਾਂ ਦੇ ਵਿੱਚ ਖਰਚੇ ਕਰਨੇ ਪੈਂਦੇ ਨੇ। ਤੇ ਆਟਾ ਜਿਹੜਾ ਸਭ ਜ਼ਿੰਦਗੀ 'ਚ ਸਭ ਨਾਲੋਂ ਜ਼ਰੂਰੀ ਹੈ, ਜਿਹਨੂੰ ਅਸੀਂ ਰੋਟੀ ਪਕਾਏ ਖਾਂਦੇ, ਤੇ ਉਹੀ ਚੀਜ਼ ਸਾਨੂੰ ਸਾਫ਼ ਸੁਥਰੀ ਮਿਲਣੀ ਚਾਹੀਦੀ ਹੈ। ਅਸੀਂ ਦੇਖ ਰਹੇ ਹਾਂ ਕਿ ਜਿੱਥੇ ਵੀਰ ਕੰਮ ਕਰ ਰਿਹਾ, ਬਹੁਤ ਹੀ ਸਾਫ਼ ਸਫਾਈ ਦਾ ਜਿਹੜਾ ਧਿਆਨ ਰੱਖਿਆ ਜਾ ਰਿਹਾ। ਤੇ ਇਸੇ ਤਰ੍ਹਾਂ ਹੀ ਚਾਹਾਂਗੇ ਇਜਾਜ਼ਤ, ਕੈਮਰਾਮੈਨ ਮਲਕੀਤ ਸਿੰਘ ਦੇ ਨਾਲ Amandeep Singh Malli, the time T V India, Amritsar.